ਕੋਈ
ਇਹ ਕੁਝ ਸੁਬਾਹ ਦੇ ਟਾਈਮ ਨਾ ਹੋ ਕੇ ਡੇਢ ਕੁ ਘੰਟਾ ਬੱਸ ਇਧਰ ਜਲੰਧਰ ਸਾਈਡ ਤੋਂ ਆਈ ਸੀ ਨਾ, ਤੇ ਆਊਟ ਸਾਈਡ ਆ ਕੇ ਹਿੱਟ ਕਰਕੇ ਉਹ ਟੈਂਪੂ ਨੂੰ ਉੱਪਰ ਤੇ ਥੱਲੇ ਪੁਲ ਤੋਂ ਨੀਚੇ ਡਿੱਗ ਪਈ।
ਹਾਂਜੀ ਜੀ। ਅੱਛਾ ਜੀ।
ਤੇ ਸਵਾਰੀਆਂ ਦੇ ਦੱਸਣ ਮੁਤਾਬਕ ਆ ਵੀ ਜਿਹੜਾ ਡਰਾਈਵਰ ਸੀਗਾ ਉਹ ਫੋਨ ਤੇ ਗੱਲ ਕਰਦਾ।
ਹਾਂ, ਓਕੇ। ਤੇ ਕਿੰਨੀਆਂ ਕੁ ਸਵਾਰੀਆਂ ਸੀਗੀਆਂ?
ਮੇਰੇ ਹਿਸਾਬ ਨਾਲ ਬੱਸ ਭਰੀ ਸੀਗੀ।
ਬੱਸ ਭਰੀ ਹੋਈ ਸੀ।
ਹਾਂਜੀ ਹਾਂਜੀ।
ਤੇ ਕੋਈ ਅਹ, ਸੱਟਾਂ ਜੇ ਗੱਲ ਕਰੀਏ ਤੇ?
ਤੇ ਤਿੰਨ ਕੁ ਸਵਾਰੀਆਂ ਜ਼ਿਆਦੀਆਂ ਇੰਜਰ ਸੀਗੀਆਂ ਜਿਨ੍ਹਾਂ ਨੂੰ ਸੁਰਤ ਨਹੀਂ ਸੀ।
ਤੇ ਡੈਥ ਵੀ ਹੋਈ ਕਿਸੇ ਦੀ?
ਤੋ ਨਹੀਂ, ਡੈਥ ਕਿਸੇ ਦੀ ਨਹੀਂ ਹੋਈ, ਡੈਥ ਨਹੀਂ ਹੋਈ।
ਬਾਕੀ ਸਵਾਰੀਆਂ ਜੀ?
ਹਾਂ, ਬਾਕੀ ਸਵਾਰੀਆਂ ਠੀਕ ਆ, ਕਿਸੇ ਨੂੰ ਥੋੜ੍ਹੀ ਬਹੁਤੀ ਇੰਜਰ ਆ, ਉਹ ਸਾਡੇ ਇੱਥੋਂ ਆਰ ਐਮ ਪੀ ਡਾਕਟਰ ਆਏ ਸੀ ਵੀਰ, ਉਹਨਾਂ ਨੇ ਟ੍ਰੀਟਮੈਂਟ ਕਰਤਾ, ਫਸਟ ਐਡ ਤਾਂ ਦੇ ਦਿੱਤੀ ਸੀ ਤਕਰੀਬਨ ਸਾਰਿਆਂ ਨੂੰ।
ਓਕੇ। ਹੁਣ ਸਥਿਤੀ ਠੀਕ ਹੈ ਸਾਰੀ ਇਸ ਟਾਈਮ?
ਹਾਂ, ਠੀਕ ਸੀ, ਠੀਕ ਆ।
ਬੱਸ ਕਿੰਨੀ ਕੁ ਉੱਚੀ ਤੋਂ ਡਿੱਗੀ ਹੈ
ਬੱਸ ਹੈਗੀ ਆ ਵੀਹ ਕੁ ਫੁੱਟ ਦਾ ਜਗ੍ਹਾ ਤਾਂ ਹੈਗੀ ਆ।
ਇਹ? ਕਾਫੀ ਸਪੀਡ ਸੀ ਇਹਦੀ?
ਸਪੀਡ ਤਾਂ ਕਹਿ ਨਹੀਂ ਸਕਦੇ ਬੱਸ ਦੀ, ਪਰ ਇਹਨਾਂ ਕਹਿੰਦੇ ਸਵਾਰੀਆਂ ਵੀ ਇਹ ਡਰਾਈਵਰ ਫੋਨ ਤੇ ਲੱਗਾ ਹੋਇਆ ਸੀ।
ਡਰਾਈਵਰ ਫੋਨ ਤੇ ਲੱਗਿਆ ਜੀ।
ਹਾਂ, ਸਵਾਰੀਆਂ ਨੇ ਰੋਕਿਆ ਵੀ ਉਹਨੂੰ, ਦੱਸਣ ਦੇ ਮੁਤਾਬਕ ਜੋ ਸਵਾਰੀਆਂ ਦੱਸਦੀਆਂ ਵੀ ਫੋਨ ਤੇ ਗੱਲ ਨਾ ਕਰ।
ਡਰਾਈਵਰ। ਅੱਛਾ ਜੀ। ਇਹ ਡਰਾਈਵਰ ਦੀ ਅਣਗਹਿਲੀ ਲੱਗ ਕਹਿ ਕਹਿ ਸਕਦੇ ਆ?
ਹਾਂ, ਜ਼ਿਆਦਾਤਰ ਡਰਾਈਵਰ ਦੀ ਅਣਗਹਿਲੀ ਕਹਿ ਸਕਦੇ ਜੀ।
ਤੇ ਪਿੰਡ ਵਾਲਿਆਂ ਨੇ ਵੀ ਬਹੁਤ ਸਪੋਰਟ ਕੀਤੀ ਇਹਦੀ।
ਹਾਂ, ਸਾਡੇ ਇੱਥੇ ਜੋ ਨਾਲ ਘਰ ਸੀਗੇ ਤੇ ਹੋਰ ਬੱਸਾਂ, ਸਕੂਲ ਵਾਲੀਆਂ ਬੱਸਾਂ 'ਚ ਬੱਚੇ ਬਹੁਤ ਆਏ। ਇੱਥੋਂ ਇੱਕ ਨਿਹੰਗ ਸਿੰਘ ਵੀਰ ਸੀ, ਉਹ ਲੰਘਦੇ ਸੀਗੇ, ਉਹਨਾਂ ਦੀ ਗੱਡੀ ਨਾਲ ਰੁਕ ਗਈ, ਜਾਣੀ ਕਿ ਕਾਫੀ ਜ਼ਿਆਦਾ ਹੈਂਡਲ ਕਰ ਲਿਆ, ਸੌਖਾ ਹੈਂਡਲ ਹੋ।
ਇਹ ਕਿੰਨੇ ਕੁ ਵਜੇ ਦਾ ਹੈਗਾ ਵਾਕਿਆ ਇਹ?
ਦੇਖੋ, ਹੁਣ ਤੋਂ ਲਾ ਲਓ ਡੇਢ ਕੁ ਘੰਟਾ ਪਹਿਲਾਂ ਤਕਰੀਬਨ।
ਓਕੇ।
ਇਹ ਸੁਬਾਹ ਦੇ ਟਾਈਮ ਨਾ ਹੋ ਕੇ ਡੇਢ ਕੁ ਘੰਟਾ ਬੱਸ ਇਧਰ ਜਲੰਧਰ ਸਾਈਡ ਤੋਂ ਆਈ ਸੀ ਨਾ, ਤੇ ਆਊਟ ਸਾਈਡ ਆ ਕੇ ਹਿੱਟ ਕਰਕੇ ਉਹ ਟੈਂਪੂ ਨੂੰ ਉੱਪਰ ਤੇ ਥੱਲੇ ਪੁਲ ਤੋਂ ਨੀਚੇ ਡਿੱਗ ਪਈ।
ਕੋਈ ਹਾਂਜੀ। ਜੀ। ਅੱਛਾ ਜੀ।
ਤੇ ਸਵਾਰੀਆਂ ਦੇ ਦੱਸਣ ਮੁਤਾਬਕ ਆ ਵੀ ਜਿਹੜਾ ਡਰਾਈਵਰ ਸੀਗਾ ਉਹ ਫੋਨ ਤੇ ਗੱਲ ਕਰਦਾ।
ਹਾਂ, ਓਕੇ। ਤੇ ਕਿੰਨੀਆਂ ਕੁ ਸਵਾਰੀਆਂ ਸੀਗੀਆਂ?
ਮੇਰੇ ਹਿਸਾਬ ਨਾਲ ਬੱਸ ਭਰੀ ਸੀਗੀ।
ਬੱਸ ਭਰੀ ਹੋਈ ਸੀ।
ਹਾਂਜੀ ਹਾਂਜੀ।
ਤੇ ਕੋਈ ਅਹ, ਸੱਟਾਂ ਜੇ ਗੱਲ ਕਰੀਏ ਤੇ?
ਤੇ ਤਿੰਨ ਕੁ ਸਵਾਰੀਆਂ ਜ਼ਿਆਦੀਆਂ ਇੰਜਰ ਸੀਗੀਆਂ ਜਿਨ੍ਹਾਂ ਨੂੰ ਸੁਰਤ ਨਹੀਂ ਸੀ।
ਤੇ ਡੈਥ ਵੀ ਹੋਈ ਕਿਸੇ ਦੀ?
ਤੋ ਨਹੀਂ, ਡੈਥ ਕਿਸੇ ਦੀ ਨਹੀਂ ਹੋਈ, ਡੈਥ ਨਹੀਂ ਹੋਈ।
ਬਾਕੀ ਸਵਾਰੀਆਂ ਜੀ?
ਹਾਂ, ਬਾਕੀ ਸਵਾਰੀਆਂ ਠੀਕ ਆ, ਕਿਸੇ ਨੂੰ ਥੋੜ੍ਹੀ ਬਹੁਤੀ ਇੰਜਰ ਆ, ਉਹ ਸਾਡੇ ਇੱਥੋਂ ਆਰ ਐਮ ਪੀ ਡਾਕਟਰ ਆਏ ਸੀ ਵੀਰ, ਉਹਨਾਂ ਨੇ ਟ੍ਰੀਟਮੈਂਟ ਕਰਤਾ, ਫਸਟ ਐਡ ਤਾਂ ਦੇਤੀ ਸੀ ਤਕਰੀਬਨ ਸਾਰਿਆਂ ਨੂੰ।
ਓਕੇ। ਹੁਣ ਸਥਿਤੀ ਠੀਕ ਹੈ ਸਾਰੀ ਇਸ ਟਾਈਮ?
ਹਾਂ, ਠੀਕ ਸੀ, ਠੀਕ ਆ।
ਬੱਸ ਕਿੰਨੀ ਕੁ ਉੱਚੀ ਤੋਂ ਡਿੱਗੀ ਹੈ
ਬੱਸ ਹੈਗੀ ਆ ਵੀਹ ਕੁ ਫੁੱਟ ਦਾ ਜਗ੍ਹਾ ਤਾਂ ਹੈਗੀ।
ਇਹ? ਕਾਫੀ ਸਪੀਡ ਸੀ ਇਹਦੀ?
ਸਪੀਡ ਤਾਂ ਕਹਿ ਨਹੀਂ ਸਕਦੇ ਬੱਸ ਦੀ, ਪਰ ਇਹਨਾਂ ਕਹਿੰਦੇ ਸਵਾਰੀਆਂ ਵੀ ਇਹ ਡਰਾਈਵਰ ਫੋਨ ਤੇ ਲੱਗਾ ਹੋਇਆ ਸੀ।
ਡਰਾਈਵਰ ਫੋਨ ਤੇ ਲੱਗਿਆ ਜੀ ਡਰਾਈਵਰ।
ਹਾਂ, ਸਵਾਰੀਆਂ ਨੇ ਰੋਕਿਆ ਵੀ ਉਹਨੂੰ, ਦੱਸਣ ਦੇ ਮੁਤਾਬਕ ਜੋ ਸਵਾਰੀਆਂ ਦੱਸਦੀਆਂ ਵੀ ਫੋਨ ਤੇ ਗੱਲ ਨਾ ਕਰ।
ਅੱਛਾ ਜੀ। ਇਹ ਡਰਾਈਵਰ ਦੀ ਅਣਗਹਿਲੀ ਲੱਗ ਕਹਿ ਕਹਿ ਸਕਦੇ ਆ?
ਹਾਂ, ਜ਼ਿਆਦਾਤਰ ਡਰਾਈਵਰ ਦੀ ਅਣਗਹਿਲੀ ਕਹਿ ਸਕਦੇ ਜੀ।
ਤੇ ਪਿੰਡ ਵਾਲਿਆਂ ਨੇ ਵੀ ਬਹੁਤ ਸਪੋਰਟ ਕੀਤੀ ਇਹਦੇ ਲਈ।
ਹਾਂ, ਸਾਡੇ ਇੱਥੇ ਜੋ ਨਾਲ ਘਰ ਸੀਗੇ ਤੇ ਹੋਰ ਬੱਸਾਂ ਸਕੂਲ ਵਾਲੀਆਂ ਬੱਸਾਂ 'ਚ ਬੱਚੇ ਬਹੁਤ ਆਏ। ਇੱਥੋਂ ਇੱਕ ਨਿਹੰਗ ਸਿੰਘ ਵੀਰ ਸੀਗੇ, ਉਹ ਲੰਘਦੇ ਸੀਗੇ, ਉਹਨਾਂ ਦੀ ਗੱਡੀ ਨਾਲ ਰੁਕ ਗਈ, ਜਾਣੀ ਕਿ ਕਾਫੀ ਜ਼ਿਆਦਾ ਹੈਂਡਲ ਕਰ ਲਿਆ, ਸੌਖਾ ਹੈਂਡਲ ਹੋ।
ਇਹ ਕਿੰਨੇ ਕੁ ਵਜੇ ਦਾ ਹੈਗਾ ਵਾਕਿਆ ਇਹ?
ਦੇਖੋ, ਹੁਣ ਤੋਂ ਲਾ ਲਓ ਡੇਢ ਕੁ ਘੰਟਾ ਪਹਿਲਾਂ ਤਕਰੀਬਨ।
ਓਕੇ।